ਮੈਥੋਂ ਮੁੰਡਾ ਨਹੀਂ ਵੇਖਿਆ ਗਿਆ। ਜੋ ਮੁੰਡੇ ਦੀ ਮੇਰੀ ਹਾਲਤ ਸੀ, ਉੱਥੇ ਹੀ ਮੈਂ ਬਹੁਤ ਰੋਇਆ ਪਿੱਟਿਆ ਵੀ ਮੇਰੇ ਮੁੰਡੇ ਦਾ ਆਪਰੇਸ਼ਨ ਨਾ ਕਰਾਓ, ਮੇਰਾ ਮੁੰਡਾ ਰੱਦੀ ਹੋ ਜਾਏਗਾ। ਪਰ ਡਾਕਟਰਾਂ ਨੇ ਕਿਹਾ ਵੀ ਨਹੀਂ, ਮੁੰਡਾ ਥੋੜ੍ਹਾ ਛੇ ਸੱਤਾਂ ਮਹੀਨੇ ਤੁਰਨ ਲੱਗ ਜਾਏਗਾ। ਤੇ ਅੱਜ ਛੇ ਸੱਤਾਂ ਮਹੀਨੇ ਬਾਅਦ ਇੱਕ ਸਾਲ ਤੇ ਵੀਹ ਦਿਨ ਹੋ ਗਏ, ਮੇਰਾ ਮੁੰਡਾ ਮੰਜੇ ਤੇ ਪਿਆ ਹੈ। ਤੇ ਅੱਜ ਅਸੀਂ ਦੁੱਖ ਭੋਗ ਰਹੇ ਮੁੰਡੇ ਨੂੰ ਵੇਖ ਕੇ। ਰੋਟੀ ਖਾਂਦੇ ਉਹ ਵੀ ਸਾਨੂੰ ਰੋਟੀ ਨਹੀਂ ਹਜ਼ਮ ਹੁੰਦੀ ਗੀ, ਨਾ ਸਾਨੂੰ ਪਚਦੀ ਹੈ। ਕਦੇ ਕਿਲੋ ਲਿਆਣਾ ਆਟਾ ਲਿਆਉਣਾ, ਕਦੇ ਕਿਲੋ ਲਿਆਉਣਾ, ਕਦੇ ਅੱਧਾ ਕਿਲੋ ਲਿਆਉਣਾ, ਕਦੇ ਚੌਲ ਬਣਾਉਣੇ ਆ ਭਰਾਵਾ, ਟਾਈਮ ਪਾਸ ਕਰਦੇ ਆ। ਸਾਡੇ ਆਹ ਹਾਲਤ ਕੰਡੀਸ਼ਨ ਸਾਡੀ ਘਰ ਦੀ ਬਣੀ ਹੋਈ ਹੈ।
ਬਸ ਸੇਵਾ ਦੀ ਆ, ਬਸ ਬੱਚਾ ਬਚ ਜਾਵੇ, ਇਹੀ ਮੇਰੇ ਤਾਂ ਹੱਥ ਜੋੜ ਕੇ ਬੇਨਤੀ। ਸਾਨੂੰ ਕਿੰਨਾ ਕੁ ਜੋਗੇ ਹੈਗੇ ਆ, ਸਾਨੂੰ ਸੇਵਾ ਕਰ ਦੂਗਾ, ਮੇਰਾ ਬੱਚਾ ਉੱਠ ਖੜੇ।
ਫਿਰ ਹੱਥ ਜਾਣ ਕੇ ਜੋੜ ਕੇ ਬੇਨਤੀ ਕਰਦਾ ਹਾਂ ਵੀ ਮੈਨੂੰ ਵੱਧ ਚੜ੍ਹ ਕੇ ਮੇਰੇ ਬੱਚੇ ਦੀ ਸੇਵਾ ਕਰੋ, ਜਿੰਨੀ ਵੀ ਹੁੰਦੀ ਹੈ ਵੱਧ ਚੜ੍ਹ ਕੇ ਦਸ, ਵੀਹ, ਚਾਲੀ, ਪੰਜਾਹ ਜਿੰਨੇ ਵੀ ਪੁੱਜਦੇ ਨੇ ਪੁੱਜ ਸਾਰ ਆਪਣੀ ਸੇਵਾ ਪਾਓ ਅਤੇ ਮੇਰੇ ਬੱਚੇ ਦਾ ਇਲਾਜ ਹੋ ਜਾਵੇ। ਮੇਰਾ ਬੱਚਾ ਮੇਰੇ ਸਾਹਮਣੇ ਬੈਠਾ ਦਿਸੀ ਜਾਵੇ, ਬੇਸ਼ੱਕ ਦੀ ਤੁਰਨ ਲੱਗੇ ਨਾ ਲੱਗੇ, ਮੈਨੂੰ ਇੰਨਾ ਹੀ ਹੌਸਲਾ ਬਹੁਤ ਹੈ। ਇਹ ਮਾਲਕ ਕਰਕੇ ਮੇਰੇ ਅਰਦਾਸ ਹੈ, ਮੇਰਾ ਬੱਚਾ ਤੁਰਨ ਲੱਗ ਜਾਵੇ, ਮਾੜਾ ਮੋਟਾ ਬੈਠਣ ਉੱਠਣ ਲੱਗ ਜਾਵੇ, ਰੋਟੀ ਪਾਣੀ ਖਾਣ ਲੱਗ ਜਾਵੇ।
ਬੇਸ਼ੱਕ ਸਰਕਾਰਾਂ ਫ੍ਰੀ ਇਲਾਜ ਦੇ ਦਾਅਵੇ ਕਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਖੋਖਲੇ ਦਿਖਾਈ ਦੇ ਰਹੇ ਨੇ। ਅੱਜ ਗੱਲ ਕਰਨ ਜਾ ਰਹੇ ਹਾਂ Jalalabad ਦੇ ਪਿੰਡ ਫਲੀਆਂ ਵਾਲੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਦੇ ਵਿੱਚ ਉਹ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਇੱਕ ਨੌਜਵਾਨ ਮੁੰਡਾ, ਹੋਣਹਾਰ ਮੁੰਡਾ, ਜਿਸ ਦੇ ਸਿਰ 'ਤੇ ਇਸ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ, ਜੋ ਇੱਕ ਛੋਟੀ ਮੋਟੀ ਜੋਬ ਕਰਦਾ ਸੀ ਔਰ ਇਸ ਪਰਿਵਾਰ ਦਾ ਗੁਜ਼ਾਰਾ ਉਸ ਦੇ ਥੀਕੇ ਚੱਲਦਾ ਸੀ, ਉਹ ਨੌਜਵਾਨ ਮੁੰਡਾ ਅੱਜ ਮੰਜੇ 'ਤੇ ਪੈ ਗਿਆ ਹੈ। ਮੰਜੇ 'ਤੇ ਪੈਣ ਦਾ ਕਾਰਨ ਵੀ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਉਸ ਨੂੰ ਕੋਈ ਅਜਿਹੀ ਸੱਟ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਉਹ ਲਾਚਾਰ ਹੋ ਜਾਂਦਾ ਹੈ ਔਰ ਉਸ ਦਾ ਇਲਾਜ ਕਈ ਜਗ੍ਹਾ ਤੋਂ ਕਰਵਾਇਆ ਗਿਆ, ਪਰ ਇਲਾਜ ਅਜੇ ਤੱਕ ਪੂਰੀ ਤਰ੍ਹਾਂ ਨਹੀਂ ਹੋਇਆ। ਔਰ ਉਹ ਨੌਜਵਾਨ ਜੋ ਕਿ ਪੱਚੀ ਸਾਲਾ ਨੌਜਵਾਨ ਮੁੰਡਾ ਅੱਜ ਮੰਜੇ 'ਤੇ ਪੈਣ ਲਈ ਮਜਬੂਰ ਹੋ ਗਿਆ। ਔਰ ਪਰਿਵਾਰ ਦੀ ਗੱਲ ਕਰੀਏ ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਘਰ ਦੀ ਸਥਿਤੀ ਕੀ ਹੈ। ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ। ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਆਟਾ ਵੀ ਰੋਜ਼ਾਨਾ ਜਿਵੇਂ ਕਹਿੰਦੇ ਨੇ ਵੀ ਸੱਜਾ ਲੈ ਕੇ ਖਾਣਾ ਪੈ ਰਿਹਾ ਅੱਜ। ਇਹ ਸਥਿਤੀ ਹੈ ਇਸ ਘਰ ਦੀ। ਔਰ ਘਰ ਦੇ ਵਿੱਚ ਕਮਾਉਣ ਵਾਲਾ ਜੋ ਨੌਜਵਾਨ ਸੀ ਉਹ ਮੰਜੇ 'ਤੇ ਪਿਆ ਹੈ। ਮਾਤਾ ਪਿਤਾ ਬਜ਼ੁਰਗ ਨੇ ਔਰ ਕਰਨ ਵਾਲਾ ਕੰਮ ਘਰ ਦੇ ਵਿੱਚ ਕੋਈ ਹੋਰ ਨਹੀਂ ਹੈ।
ਹੁਣ ਸਮਾਜ ਸੇਵੀਆਂ ਤੋਂ ਪਰਿਵਾਰ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ, ਕਿਉਂਕਿ ਪੰਜਾਬੀ ਜਿਹੜੇ ਨੇ ਦਰਿਆ ਦਿਲੀ ਹੁੰਦੇ ਨੇ। ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਪੰਜਾਬੀ ਐਨ ਆਰ ਆਈ ਭਰਾ ਔਰ ਸਮਾਜ ਸੇਵੀ ਸੰਸਥਾ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਨਾਲ ਖੜ੍ਹਦੀਆਂ ਨੇ। ਅੱਜ ਵੀ ਇਸ ਪਰਿਵਾਰ ਨੂੰ ਤੁਹਾਡੀ ਲੋੜ ਹੈ। ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਪਹਿਲਾਂ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਸ ਪਰਿਵਾਰ ਦੀ ਵੀਡੀਓ ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ ਔਰ ਪਰਿਵਾਰ ਦੀ ਬਾਂਹ ਫੜ ਸਕੇ। ਹੁਣ ਪਰਿਵਾਰ ਨਾਲ ਗੱਲਬਾਤ ਕਰਵਾਉਂਦੇ ਹਾਂ ਵੀ ਕਿੱਥੋਂ ਤੱਕ ਇਸ ਨੌਜਵਾਨ ਲੜਕੇ ਦਾ ਇਲਾਜ ਕਰਵਾਇਆ ਗਿਆ, ਸੰਭਵ ਹੋਇਆ ਕਿ ਨਹੀਂ ਹੋਇਆ, ਕਿਸ ਤਰ੍ਹਾਂ ਦੀ ਹੁਣ ਪਰਿਵਾਰ ਨੂੰ ਜ਼ਰੂਰਤ ਹੈ। ਬਣੇ ਰਹਿਣਾ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਇਹ ਉਹ ਨੌਜਵਾਨ ਮੁੰਡਾ ਹੈ, ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਅੱਜ ਕੰਮਕਾਰ ਕਰਨ ਵਾਲਾ ਨੌਜਵਾਨ ਮੁੰਡਾ ਜੋ ਕਿ ਇਹ ਮੰਜੇ 'ਤੇ ਪੈਣ ਲਈ ਮਜਬੂਰ ਹੋ ਗਿਆ ਹੈ ਔਰ ਲਾਚਾਰ ਮਾਂ-ਬਾਪ ਇਸ ਦਾ ਇਲਾਜ ਨਹੀਂ ਕਰਵਾ ਪਾ ਰਹੇ, ਕਿਉਂਕਿ ਘਰ ਦੇ ਵਿੱਚ ਗਰੀਬੀ ਹੈ ਔਰ ਇੱਥੋਂ ਤੱਕ ਕਿ ਵੀ ਜਿਹੜਾ ਕਿ ਖਾਣ ਪੀਣ ਨੂੰ ਵੀ ਘਰ ਦੇ ਵਿੱਚ ਕੁਛ ਨਹੀਂ ਹੈ। ਸਥਿਤੀ ਇੰਨੀ ਕੁ ਘਰ ਦੀ ਖਰਾਬ ਹੈ, ਤੁਸੀਂ ਦੇਖ ਸਕਦੇ ਹੋ। ਮਾਤਾ ਪਿਤਾ ਬਿਲਕੁਲ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਪਿਤਾ ਦੇ ਪੈਰਾਂ ਦੇ ਵਿੱਚ ਚੱਪਲਾਂ ਦੇਖ ਲਓ, ਕਿੱਦਾਂ ਕਿੱਦਾਂ ਦਾ ਪਰਿਵਾਰ ਹੈ ਜਿਹੜਾ। ਹੁਣ ਪੰਜਾਬੀਓ, ਤੁਸੀਂ ਇਸ ਪਰਿਵਾਰ ਦੀ ਬਾਂਹ ਫੜਨੀ ਹੈ ਔਰ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਤਾਂ ਕਿ ਜੋ ਸਾ ਦਾਨੀ ਸੱਜਣ ਤੱਕ ਪਹੁੰਚ ਸਕੇ। ਕੀ ਨਾਮ ਔਰ ਕਿੱਥੋਂ ਦੇ ਰਹਿਣ ਵਾਲੇ?
ਦੇਵਰਾਜ ਮੇਰਾ ਨਾਂ ਹੈ ਤੇ ਫਲੀਆਂ ਵਾਲੇ 'ਚ ਰਹਿਣ ਵਾਲੇ ਆ।
ਜੀ।
ਤੇ ਇਹ ਮੁੰਡਾ ਬਠਿੰਡਾ ਜ਼ਿਲ੍ਹੇ 'ਚ ਰਹਿੰਦਾ ਸੀਗਾ ਤੇ ਉੱਧਰ ਹੀ ਕੰਮ ਕਰਦਾ ਸੀਗਾ।
ਜੀ। ਜੀ।
ਤੇ ਕੰਮ ਕਰਦਾ ਕਰਦਾ ਉੱਥੋਂ ਮੋਟਰਸਾਈਕਲ ਤੋਂ ਡਿੱਗ ਪਿਆ।
ਜੀ।
ਆਪਣੇ ਆਪ। ਰਾਤ ਦਾ ਟਾਈਮ ਸੀ, ਲਾਈਟ ਘੱਟ ਸੀ ਤੇ ਮੋਹਰੇ ਮੋੜ ਆ ਗਿਆ, ਮੋਹਰੇ ਥਾਂ ਨੀਵਾਂ ਸੀ ਚਾਰ ਪੰਜ ਫੁੱਟ, ਉਹ 'ਚ ਡਿੱਗਿਆ।
ਜੀ।
ਡਿੱਗਦੇ ਸਾਰ ਹੀ ਇਹਦੇ ਮਣਕੇ ਇੱਥੋਂ ਦਬ ਗਏ।
ਹੂੰ।
ਮਣਕੇ ਦਬਣ ਦੇ ਨਾਲ ਹੀ ਇਹਦੀਆਂ ਲੱਤਾਂ ਜਿਹੜੀ ਸੀ ਮਾੜੇ ਮੋਟੇ ਸਰਕਲ ਛੱਡ ਗਈਆਂ।
ਹੂੰ।
ਤੇ ਉੱਥੋਂ ਚੱਕ ਕੇ ਉਹਨਾਂ ਨੇ ਐਂਬੂਲੈਂਸ ਕਰਾ ਕੇ ਤੇ ਲੈ ਗਏ ਦੇਸ ਹਸ- ਆਪਣੇ ਐਮ ਜੀ 'ਚ ਲੈ ਗਏ, ਸਾਰੇ ਬਠਿੰਡੇ 'ਚ ਘੁੰਮਿਆ ਤੇ ਕਿਸੇ ਨੇ ਹੱਥ ਨਹੀਂ ਪਾਇਆ।
ਜੀ। ਜੀ।
ਫਿਰ ਇਸ ਨੂੰ ਚੱਕ ਕੇ ਪ੍ਰਾਈਵੇਟ ਲੈ ਗਏ ਆਦੇਸ਼ ਹਸਪਤਾਲ ਦੇ ਵਿੱਚ।
ਜੀ। ਆਦੇਸ਼।
ਆਦੇਸ਼ ਵਿੱਚ ਲੈ ਜਾ ਕੇ ਉੱਥੇ ਫਿਰ ਇੱਕ ਦਿਨ ਉਹਨਾਂ ਨੇ ਆਪਰੇਸ਼ਨ ਲੇਟ ਕਰ ਦਿੱਤਾ।
ਜੀ।
ਉਹਨਾਂ ਨੇ ਆਪਰੇਸ਼ਨ ਉਸ ਦਿਨ ਨਹੀਂ ਕੀਤਾ ਜਿਸ ਦਿਨ ਲੈ ਗਏ। ਦੂਜੇ ਦਿਨ ਵੀ ਲੰਘ ਗਿਆ, ਤੀਜੇ ਦਿਨ ਜਾ ਕੇ ਉਹਨਾਂ ਨੇ ਆਪਰੇਸ਼ਨ ਕੀਤਾ ਸ਼ਾਮ ਨੂੰ।
ਹੂੰ।
ਸ਼ਾਮ ਨੂੰ ਆਪਰੇਸ਼ਨ ਕੀਤਾ ਤੇ ਬਾਹਰ ਲਿਆਂਦਾ ਕੱਢ ਕੇ, ਤੇ ਮੈਥੋਂ ਮੁੰਡਾ ਨਹੀਂ ਵੇਖਿਆ ਗਿਆ। ਜੋ ਮੁੰਡੇ ਦੀ ਮੇਰੀ ਹਾਲਤ ਸੀ, ਉੱਥੇ ਹੀ ਮੈਂ ਬਹੁਤ ਰੋਇਆ ਪਿੱਟਿਆ ਵੀ ਮੇਰੇ ਮੁੰਡੇ ਦਾ ਆਪਰੇਸ਼ਨ ਨਾ ਕਰਾਓ, ਮੇਰਾ ਮੁੰਡਾ ਰੱਦੀ ਹੋ ਜਾਏਗਾ। ਪਰ ਡਾਕਟਰਾਂ ਨੇ ਕਿਹਾ ਵੀ ਨਹੀਂ, ਮੁੰਡਾ ਤੋਂ ਛੇ ਸੱਤਾਂ ਮਹੀਨੇ ਤੁਰਨ ਲੱਗ ਜਾਏਗਾ। ਤੇ ਅੱਜ ਛੇ ਸੱਤਾਂ ਮਹੀਨੇ ਬਾਅਦ ਇੱਕ ਸਾਲ ਤੇ ਵੀਹ ਦਿਨ ਹੋ ਗਏ ਨੇ, ਮੇਰਾ ਮੁੰਡਾ ਮੰਜੇ ਤੇ ਪਿਆ ਹੈ। ਤੇ ਅੱਜ ਅਸੀਂ ਦੁੱਖ ਭੋਗ ਰਹੇ ਮੁੰਡੇ ਨੂੰ ਵੇਖ ਕੇ। ਰੋਟੀ ਖਾਂਦੇ ਉਹ ਵੀ ਸਾਨੂੰ ਰੋਟੀ ਨਹੀਂ ਹਜ਼ਮ ਹੁੰਦੀ ਗੀ, ਨਾ ਸਾਨੂੰ ਪਚਦੀ ਹੈ। ਕਦੇ ਕਿਲੋ ਲੈ ਆਉਣਾ ਲੈਣਾ, ਕਦੇ ਕਿਲੋ ਲਿਆਉਣਾ, ਕਦੇ ਅੱਧਾ ਕਿਲੋ ਲਿਆਉਣਾ, ਕਦੇ ਚੌਲ ਬਣਾਉਣੇ ਆ ਭਰਾਵਾ, ਟਾਈਮ ਪਾਸ ਕਰਦੇ ਆ। ਸਾਡੇ ਆਹ ਹਾਲਤ ਕੰਡੀਸ਼ਨ ਸਾਡੀ ਘਰ ਦੀ ਬਣੀ ਹੋਈ ਹੈ। ਉੱਥੋਂ ਚੱਲ ਕੇ ਫਿਰ ਸਾਨੂੰ ਦੱਸ ਪਈ ਵੀ ਮਲੋਟ ਡਾਕਟਰ ਬਹੁਤ ਸਿਆਣਾ ਹੈਗਾ, ਰਿਟਾਇਰਮੈਂਟ ਹੋਇਆ ਹੋਇਆ।
ਅਸੀਂ ਇੱਥੋਂ ਗੱਡੀ ਕਿਰਾਏ 'ਤੇ ਕਰਾ ਕੇ ਜਾ ਕੇ ਪੈਸੇ ਠੱਗ ਠਗਾ ਕੇ ਫੜ ਫੜਾ ਕੇ ਅਤੇ ਗੱਡੀ 'ਤੇ ਲੈ ਕੇ ਜਾਣਾ, ਦੋ ਹਜ਼ਾਰ ਗੱਡੀ ਵਾਲੇ ਲੈ ਜਾਣਾ, ਤਿੰਨ ਹਜ਼ਾਰ ਰੁਪਇਆ ਦਵਾਈ ਵਾਲੇ ਦਾ ਲੱਗ ਜਾਣਾ ਅਤੇ ਘਰੇ ਆ ਜਾਣਾ। ਪੰਜ ਹਜ਼ਾਰ ਰੁਪਈਆ ਹਫ਼ਤੇ ਦੇ ਹਫ਼ਤੇ ਸਾਡਾ ਪੰਜ ਹਜ਼ਾਰ ਰੁਪਈਆ ਉੱਧਰ ਲੱਗਦਾ ਰਿਹਾ। ਅਸੀਂ ਇੱਦਾਂ ਹੀ ਕਰਦੇ ਕਰਦੇ ਠੱਗ ਠਗਾ ਕੇ ਰੁਪਈਆ ਮੁੰਡੇ 'ਤੇ ਅੱਠ ਨੌ ਲੱਖ ਲੱਗ ਚੁੱਕਿਆ। ਸਾਡੇ ਮੁੰਡੇ ਦੀ ਹਜੇ ਤੱਕ ਕੋਈ ਬਹਾਲ ਨਹੀਂ ਹੋਇਆ ਹੈਗਾ ਅਤੇ ਨਾ ਹੀ ਮਤਲਬ ਮੁੰਡਾ ਸਾਡਾ ਕਾਮਯਾਬ ਹੋਇਆ। ਅਸੀਂ ਤਾਂ ਇਹ ਕਹਿੰਦੇ ਹਾਂ, ਮਾਲਕ ਤੋਂ ਡਰ ਕੇ ਕਹਿੰਦੇ ਵੀ ਸਾਡਾ ਮੁੰਡਾ ਮਾੜਾ ਮੋਟਾ ਬੈਠਣ ਉੱਠਣ ਲੱਗ ਜਾਵੇ, ਆਪਣਾ ਆਪ ਸੰਭਾਲ ਲਵੇ, ਸਾਨੂੰ ਇੰਨਾ ਹੀ ਬਹੁਤ ਆ, ਸਾਨੂੰ ਅੱਖਾਂ ਦੇ ਸਾਹਮਣੇ ਦਿਸਦਾ ਰਹੇ। ਬਾਕੀ ਮਾਲਕ ਇਹਨੂੰ ਆਪਦੇ ਕਾਰਜ ਨਾਲ ਲੈ ਕੇ ਜਾਵੇ। ਸਾਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਇਸ ਤਰ੍ਹਾਂ ਆਗਿਆ ਚਾਹੀਦੀ ਵੀ ਮੇਰਾ ਬੱਚਾ ਮੇਰੇ ਸਾਹਮਣੇ ਮੈਨੂੰ ਦਿਸਦਾ ਰਹੇ, ਮੈਨੂੰ ਇੰਨਾ ਹੀ ਬਹੁਤ ਆ। ਮੈਂ ਤਾਂ ਰੋਟੀ ਮੰਗ ਕੇ ਵੀ ਖਾ ਲਾਂਗਾ, ਹੋਰ ਚਾਰ ਪਿੰਡ ਮੰਗ ਲਾਂਗਾ, ਪਰ ਜਿਹੜੀ ਮੇਰੀ ਹਾਲਤ ਮੇਰੇ ਬੱਚੇ ਦੀ, ਇਸ ਦਾ ਹੱਲ ਕੀਤਾ ਜਾਵੇ।
ਪੰਜਾਬੀ ਬਹੁਤ ਦਰਿਆ ਦਿਲੀ ਨੇ, ਤੁਸੀਂ ਰੋ ਨਾ, ਪੰਜਾਬੀ ਤੁਹਾਡੀ ਬਾਂਹ ਫੜਨਗੇ, ਸਮਾਜ ਸੇਵੀ ਵੀ ਫੜਨਗੇ। ਜਿਹੜੇ ਵੀਡੀਓ ਨੂੰ ਵੇਖ ਰਹੇ ਨੇ ਦੋਸਤੋ, ਸ਼ੇਅਰ ਕਰ ਦਿਓ, ਕਿਉਂਕਿ ਪਰਿਵਾਰ ਦੀ ਸਥਿਤੀ ਬਹੁਤ ਜਿਹੜੀ ਕਿ ਕਮਜ਼ੋਰ ਹੈ। ਘਰ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਰਹੇ ਹੋ ਪਿੱਛੇ ਤਸਵੀਰਾਂ, ਕੀ ਸਥਿਤੀ ਹੈ।
ਆਹ ਦੇਖ ਲਓ ਬਈ, ਕੁਛ ਨਹੀਂ ਕਰ ਸਕਦੇ, ਗਰੀਬ ਹੈਗੇ ਆ, ਕੁਛ ਨਹੀਂ ਬਣਦਾ।
ਸਮਾਜ ਸੇਵੀ ਸੰਸਥਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਸੇਵਾ ਦੀ ਹੈ, ਬਸ ਬੱਚਾ ਬਚ ਜਾਵੇ, ਇਹੀ ਮੇਰੇ ਤਾਂ ਹੱਥ ਜੋੜ ਕੇ ਬੇਨਤੀ। ਸਾਨੂੰ ਕਿੰਨਾ ਕੁ ਜੋਗੇ ਹੈਗੇ ਆ, ਸਾਨੂੰ ਸੇਵਾ ਕਰ ਦੂ, ਮੇਰਾ ਬੱਚਾ ਉੱਠ ਖੜੇ।
ਦਿਲ ਨਾ ਛੋਟਾ ਕਰੋ, ਕੋਈ ਨਹੀਂ, ਸਮਾਜ ਸੇਵੀ ਸੰਸਥਾਵਾਂ ਹੈਲਪ ਲਈ ਆਉਣਗੀਆਂ। ਹੁਣ ਦਿਖਾਉਂਦੇ ਹਾਂ ਤੁਹਾਨੂੰ ਉਸ ਨੌਜਵਾਨ ਦੀ ਸਥਿਤੀ ਵੀ ਕੀ ਬਣੀ ਹੋਈ ਹੈ। ਇਹ ਕੰਬਲ ਦਿਖਾ, ਕੁਝ ਤਸਵੀਰਾਂ ਇਹੋ ਜਿਹੀਆਂ ਨੇ ਵੀ ਆਪਾਂ ਜਿਵੇਂ ਕਹਿੰਦੇ ਨੇ, ਦੇਖੋ ਇਹ ਨੌਜਵਾਨ ਮੁੰਡਾ ਬਿਲਕੁਲ ਲਾਚਾਰ ਹੋ ਚੁੱਕਿਆ ਜਿਹੜਾ। ਦੇਖੋ, ਉਹਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਹੋਰ ਰੋਜ਼ਗਾਰ ਨਹੀਂ ਹੈਗਾ, ਸਿਰਫ ਦਿਹਾੜੀ ਮਜ਼ਦੂਰੀ ਕਰਕੇ ਜੋ ਕਿ ਘਰ ਦਾ ਗੁਜ਼ਾਰਾ ਕਰ ਰਹੇ ਨੇ। ਪਿੱਛੇ ਤੁਸੀਂ ਵੇਖ ਰਹੇ ਹੋ ਘਰ ਦੀ ਕੀ ਸਥਿਤੀ ਹੈ। ਤੁਹਾਡਾ
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ, ਉੱਥੇ ਬਠਿੰਡੇ ਕੀ ਕੰਮ ਕਰਦੇ ਸੀ ਤੁਸੀਂ?
ਬਠਿੰਡੇ ਬਈ ਪਹਿਲਾਂ ਮੈਂ ਸਟੱਡੀ ਕਰਦਾ ਰਿਹਾ ਨਾਨਕੇ ਪਿੰਡ, ਫਿਰ ਮੈਂ ਪ ਪ੍ਰਾਈਵੇਟ ਜੋਬ ਕਰਨ ਲੱਗ ਗਿਆ ਜੀ।
ਜੀ ਜੀ। ਹੂੰ। ਉਦੋਂ ਕੀ ਸਥਿਤੀ ਸੀ ਘਰ ਦੀ?
ਸਥਿਤੀ ਠੀਕ ਸੀ ਉਦੋਂ।
ਜੀ।
ਉਹ ਪੰਦਰਾਂ ਵੀਹ ਹਜ਼ਾਰ ਰੁਪਏ ਕਮਾਈ ਜਾਂਦਾ ਸੀ ਮਹੀਨੇ ਦਾ, ਘਰਦਿਆਂ ਨੂੰ ਦੇਈ ਜਾਂਦਾ ਸੀ ਕੁਝ, ਆਪ ਖਰਚੀ ਜਾਂਦਾ ਸੀ।
ਜੀ। ਜੀ।
ਪਰ
ਕਿਵੇਂ ਘਟਨਾ ਕਿਵੇਂ ਵਾਪਰੀ ਫਿਰ ਇਹ ਇੱਕ?
ਯਕਦਮ ਮੋੜ ਪੈ ਗਿਆ ਜੀ।
ਹੂੰ।
ਮੋੜ ਦਾ ਪਤਾ ਨਹੀਂ ਲੱਗਿਆ ਅਤੇ ਮੋਟਰਸਾਈਕਲ ਵਾਹਣ 'ਚ ਲੈ ਗਿਆ।
ਹੂੰ। ਠੀਕ ਹੈ। ਕਿੰਨਾ ਸਮਾਂ ਹੋ ਗਿਆ ਇਸ ਘਟਨਾ ਨੂੰ?
ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੋਇਆ ਸੀ ਜੀ। ਹੁਣ ਤੁਸੀਂ ਆਪ ਹੀ ਲਾ ਲਓ।
ਇੱਕ ਸਾਲ ਪੰਦਰਾਂ ਵੀਹ ਕੁ ਦਿਨ ਹੋ ਗਏ।
ਸਾਲ ਤੋਂ ਉੱਪਰ ਸਮਾਂ ਹੋ ਗਿਆ।
ਹਾਂਜੀ।
ਦੋਸਤ
ਸਤੱਤਰ ਇੱਕ ਛਿਆਨਵੇਂ ਅਠੱਤੀ ਤਿੰਨ ਸੌ ਉਨਤਾਲੀ।
ਜੀ।
ਇਹ ਗੂਗਲ ਪੇ ਵਗੈਰਾ ਵੀ ਹੈਗਾ?
ਗੂਗਲ ਪੇ ਹੀ ਹੈ ਜੀ।
ਠੀਕ।
ਮੇਰੇ ਵੀਰਾਂ 'ਤੇ, ਸਾਰੇ ਸਮਾਜ ਦੇ ਪੰਜਾਬੀ ਭੈਣਾਂ ਭਰਾਵਾਂ 'ਤੇ, ਮੇਰੇ ਵੀਰਾਂ ਦੇ ਬਜ਼ੁਰਗਾਂ 'ਤੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਅਤੇ ਮੇਰੇ ਬੱਚੇ ਦਾ ਜਿੱਦਾਂ ਵੀ ਹੈ ਮਸਲਾ ਹੱਲ ਕਰੋ, ਜਿੰਨਾ ਵੀ ਵੱਧ ਤੋਂ ਵੱਧ ਚੜ੍ਹ ਕੇ ਮੇਰੀ ਸੇਵਾ ਕਰੋ, ਮੇਰੀ ਸਹਾਇਤਾ ਕਰੋ। ਮੈਂ ਗਰੀਬ ਬੰਦਾ ਹਾਂ, ਮੈਂ ਬੱਚੇ 'ਤੇ ਇੱਕ ਪੈਸਾ ਵੀ ਨਹੀਂ ਲਾ ਸਕਦਾ, ਮੈਂ ਆਪਣਾ ਆਪ ਮਸਾਂ ਸੰਭਾਲ ਸਕਦਾ ਹਾਂ, ਕਿਉਂਕਿ ਮੇਰੇ ਘਰ ਵਿੱਚ ਤਿੰਨ ਚਾਰ ਮੈਂਬਰ ਨੇ। ਅਸੀਂ ਜੇ ਕਿੱਲੋ ਆਟਾ ਲਿਆਉਂਦੇ ਹਾਂ ਅਤੇ ਅਸੀਂ ਅੱਧਾ ਕਿੱਲੋ ਪਕਾ ਕੇ ਰੋਟੀ ਖਾਂਦੇ ਹਾਂ ਅਤੇ ਅੱਧਾ ਕਿੱਲੋ ਬਚਾ ਲੈਂਦੇ ਹਾਂ, ਕਿਉਂ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਵੀ ਕਿਤੋਂ ਪੈਸਾ ਮਿਲਣਾ ਜਾਂ ਆਟਾ ਮਿਲਣਾ ਜਾਂ ਨਹੀਂ ਮਿਲਣਾ ਹੈਗਾ। ਅਤੇ ਆਂਢੀ ਗੁਆਂਢੀਆਂ ਤੋਂ ਵੀ ਅਸੀਂ ਮੰਗ ਕੇ ਆਟਾ ਖਾ ਕੇ ਅਤੇ ਟਾਈਮ ਪਾਸ ਕਰਦੇ ਹਾਂ। ਅਤੇ ਸ਼ਾਬਾਸ਼ ਏ ਭਾਈ, ਬੇਨਤੀ ਹੈ ਵੀ ਆਂਢੀ ਗੁਆਂਢੀਆਂ ਦੇ ਸ਼ਾਬਾਸ਼ ਏ ਜਿਹੜੇ ਸਾਡੇ ਮਾੜੀ ਮੋਟੀ ਸਹਾਇਤਾ ਕਰਦੇ ਆ, ਵੀ ਆਟਾ ਦਾਣੇ ਦਾ ਸਾਨੂੰ ਜਵਾਬ ਨਹੀਂ ਦੇ ਰਹੇ ਵੀ ਸਾਡੀ ਘਰ ਦੀ ਹਾਲਾਤ ਵੇਖ ਕੇ। ਅਤੇ ਮੈਂ ਇਸ ਪਰਿਵਾਰ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਪੰਜਾਬੀਆਂ ਨੂੰ, ਜੋ ਪੰਜਾਬ ਦੇ ਭੈਣ ਭਾਈ ਬਜ਼ੁਰਗ ਹੈ ਜਾਂ ਸਿਆਣੇ ਆ, ਕੁਛ ਵੀ ਹੈ, ਮੇਰੇ ਵੀਰ ਹੱਥ ਜਾਣ ਕੇ ਜੋੜ ਕੇ ਬੇਨਤੀ ਕਰਦਾ ਹਾਂ ਵੀ ਮੈਨੂੰ ਵੱਧ ਚੜ੍ਹ ਕੇ ਮੇਰੇ ਬੱਚੇ ਦੀ ਸੇਵਾ ਕਰੋ, ਜਿੰਨੀ ਵੀ ਹੁੰਦੀ ਹੈ ਵੱਧ ਚੜ੍ਹ ਕੇ ਦਸ, ਵੀਹ, ਚਾਲੀ, ਪੰਜਾਹ ਜਿੰਨੇ ਵੀ ਪੁੱਜਦੇ ਨੇ ਪੁੱਜ ਸਾਰ ਆਪਣੀ ਸੇਵਾ ਪਾਓ ਅਤੇ ਮੇਰੇ ਬੱਚੇ ਦਾ ਇਲਾਜ ਹੋ ਜਾਵੇ। ਮੇਰਾ ਬੱਚਾ ਮੇਰੇ ਸਾਹਮਣੇ ਬੈਠਾ ਦਿਸੀ ਜਾਵੇ, ਬੇਸ਼ੱਕ ਦੀ ਤੁਰਨ ਲੱਗੇ ਨਾ ਲੱਗੇ, ਮੈਨੂੰ ਇੰਨਾ ਹੀ ਹੌਸਲਾ ਬਹੁਤ ਹੈ। ਇਹ ਮਾਲਕ ਕਰਕੇ ਮੇਰੇ ਅਰਦਾਸ ਹੈ, ਮੇਰਾ ਬੱਚਾ ਤੁਰਨ ਲੱਗ ਜਾਵੇ, ਮਾੜਾ ਮੋਟਾ ਬੈਠਣ ਉੱਠਣ ਲੱਗ ਜਾਵੇ, ਰੋਟੀ ਪਾਣੀ ਖਾਣ ਲੱਗ ਜਾਵੇ। ਅਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।